ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? Mrs Kaur ਦਾ ਬਲੌਗ, ਰਾਣੀ ਦੀ ਕਹਾਣੀ, ਉਹਦੇ ਵਿੱਚ ਅੱਜ ਇੱਕ ਟੌਪਿਕ ਆ ਮੇਰਾ ਕਿ ਮਾਂ-ਬਾਪ ਕਿੰਨਾ ਫਿਕਰ ਕਰਦੇ ਆ, ਕਿੰਨੀ ਕੁ ਚਿੰਤਾ ਹੁੰਦੀ ਆ ਉਹਨਾਂ ਨੂੰ ਆਪਦੇ ਬੱਚਿਆਂ ਲਈ। ਮਾਂ ਨੇ ਹਮੇਸ਼ਾ ਦੇਖਣਾ ਵਾ ਵੀ ਮੇਰਾ ਪੁੱਤ ਜਾਂ ਧੀ, ਪੁੱਤ ਦੀ ਇਹ ਬਾਹਲੀ ਕਰਦੇ ਆ ਮਾਪੇ, ਹੈ ਨਾ, ਬਈ ਉਹ ਕਿਤੇ ਭੁੱਖਾ ਤਾਂ ਨਹੀਂ ਹੋਊਗਾ। ਹਮੇਸ਼ਾ ਉਹਨੇ ਪੁੱਛਣਾ ਵੀ ਤੂੰ ਖਾ ਲਿਆ ਸੀਗਾ। ਅਤੇ ਜਿਹੜਾ ਬਾਪ ਹੋਊਗਾ ਉਹਨੂੰ ਫਿਕਰ ਰਹਿੰਦਾ ਵੀ ਇਹਦੀ ਜ਼ਿੰਦਗੀ ਦੀਆਂ ਰੋਟੀਆਂ ਮੈਂ ਹੀ ਕਮਾ ਕੇ ਚਲਿਆ ਜਾਵਾਂ। ਜਦੋਂ ਕਿ ਤੁਸੀਂ ਬਾਪ ਬਣੇ ਹੁੰਦੇ ਆ, ਉਹਦੇ ਵਿੱਚ ਜਦੋਂ ਤੁਹਾਡਾ ਬੱਚਾ ਵੱਡਾ ਹੋ ਜਾਂਦਾ, ਅਡਲਟ ਹੋ ਜਾਂਦਾ, ਸਾਨੂੰ ਇਹ ਹੈਲਪ ਤਾਂ ਕਰੋ, ਕੰਮ ਕਰੋ, ਬਟ ਉਹਨੂੰ ਇਹ ਚੀਜ਼ ਦਾ ਨੌਲੇਜ ਹੋਣੀ ਚਾਹੀਦੀ ਆ ਬਈ ਮੈਂ ਆਪਣੀ ਲਾਈਫ ਆਪੇ ਲੀਡ ਕਰਨੀ ਆ। ਮੇਰਾ ਵਿਆਹ ਹੋ ਗਿਆ, ਮੈਂ ਆਪਦੇ ਬੱਚਿਆਂ ਨੂੰ ਕਿੱਦਾਂ ਦੀ ਲਾਈਫ ਦੇਣੀ ਆ, ਉਹ ਸਾਰਾ ਕੁਛ ਮੈਂ ਮੇਰੀ ਰਿਸਪੋਂਸੀਬਿਲਟੀ ਆ, ਨਾ ਕਿ ਅਗਾਂਹ ਉਹਦੇ ਪਿਓ ਦੀ ਹੁੰਦੀ ਆ। ਪਰ ਜਿਹੜੀ ਸਾਡੀ ਮੈਂਟੈਲਿਟੀ ਆ, ਸਾਡੇ ਇੰਡੀਅਨ ਲੋਕ, ਏਸ਼ੀਅਨ ਲੋਕ, ਉਹ ਅਸੀਂ ਇਸ ਤਰ੍ਹਾਂ ਦੇ ਫਿਕਰ ਕਰਦੇ ਕਰਦੇ ਆਪਦੀ ਅੱਧੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ, ਅੱਧੀ ਤੋਂ ਵੀ ਜ਼ਿਆਦਾ। ਕਹਿੰਦੇ ਹੁੰਦੇ ਆ ਜਿਹੜੀ ਜਿਹੜੀ ਕੋਈ ਪ੍ਰੋਬਲਮ ਆ ਉਹ ਸਾਡੀ ਇਸ ਤਰ੍ਹਾਂ ਨਹੀਂ ਹੁੰਦੀ ਗੀ। ਕਈ ਵੀ ਤੁਹਾਨੂੰ ਸਰੀਰਕ ਬਿਮਾਰੀਆਂ ਕਿਉਂ ਲੱਗ ਜਾਂਦੀਆਂ, ਕਿਉਂ ਕਮਜ਼ੋਰ ਹੋ ਜਾਂਦੇ ਆ, ਕਿਉਂ ਤੁਹਾਡੀ ਯਾਦਦਾਸ਼ਤ 'ਤੇ ਫਿਕਰ ਫਿਕਰ ਪੈ ਜਾਂਦਾ ਵਾ, ਕਿਉਂਕਿ ਬੱਚੇ ਕਈ ਵਾਰੀ ਉਹ ਇੰਨਾ ਕੁ ਰਿਲਾਈ ਕਰਨ ਲੱਗ ਜਾਂਦੇ ਆ ਅਤੇ ਤੁਹਾਨੂੰ ਵੀ ਜਾਣੀ ਦੀ ਉਹ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਉਹ ਫਿਰ ਕਹਿੰਦੇ ਆਹ ਡਿਸੀਜ਼ਨ ਅਸੀਂ ਆਪ ਕਰ ਸਕਦੇ ਹਾਂ। ਹਾਲਾਂਕਿ ਉਹ ਤੁਸ ਬਈ ਜੇ ਤੁਹਾਨੂੰ ਪਤਾ, ਟਰਸਟ ਆ ਤੁਹਾਨੂੰ, ਤੁਹਾਡੇ ਪੇਰੈਂਟਸ ਹਰ ਇੱਕ ਚੀਜ਼ ਵਾਸਤੇ ਪਾਰਟ ਪਲੇ ਕਰਦੇ ਆ, ਫਿਰ ਉਹਨਾਂ ਨੂੰ ਵੀ ਇਹ ਗਿਆਨ ਹੋਣਾ ਚਾਹੀਦਾ ਵੀ ਅਸੀਂ ਮਾੜੀ ਜਿਹੀ ਗੱਲ ਕਰ ਲਈਏ ਪੇਰੈਂਟਸ ਦੇ ਨਾਲ, ਕੁਛ ਵੀ ਆ। ਪਰ ਜਿਹੜਾ ਅੱਜ ਕੱਲ੍ਹ ਦਾ ਟਾਈਮ ਆ, ਉਹ ਕੀ ਕਰਦੇ, It's my life, it's my life, ਮੈਂ ਜੋ ਡਿਸੀਜਨ ਕਰਨਾ ਉਹ ਠੀਕ ਆ ਅਤੇ ਮੈਂ ਕਰਨਾ ਅਤੇ ਮੈਂ ਦੱਸਣਾ ਹੀ ਆ ਸਿਰਫ। ਜੇ ਦੱਸ ਦੇਣ, ਚਲੋ ਮਾਪੇ ਤਾਂ ਵਿਚਾਰੇ ਅੱਜ ਕੱਲ੍ਹ ਉਹ ਵੀ ਕਹਿੰਦੇ ਆ ਵੀ ਦੱਸ ਤਾਂ ਇੰਨਾ ਵੀ ਬਹੁਤ ਆ, ਪਰ ਫਿਰ ਵੀ ਜ਼ਿਆਦਾ ਜ਼ਿਆਦਤੀ ਨਹੀਂ ਕਰਨੀ ਚਾਹੀਦੀ, ਹੈ ਨਾ। ਬਈ ਮਾਂ ਪਿਓ ਫੇਰ ਵੀ ਦੇਖਦੇ ਆ ਸਾਡੀ ਜਨਰੇਸ਼ਨ ਠੀਕ ਰਹੇ, ਸਾਡੇ ਬੱਚੇ ਠੀਕ ਰਹਿਣ, ਇਹ ਕਿਸੇ ਗਲਤ ਸੁਸਾਇਟੀ ਵਿੱਚ ਨਾ ਚਲੇ ਜਾਣ। ਇਹ ਸਾਡਾ ਫਿਕਰ ਆ।
ਸੋ ਇਹ ਸਾਡੇ ਫਿਕਰ ਨੂੰ ਇਸ ਤਰ੍ਹਾਂ, ਚਲੋ ਇਹਨਾਂ ਨੇ ਵੀ ਗਾਂਹ ਮਾਪੇ ਬਣ ਬਣਦੇ ਆ, ਬਣੇ ਵੀ ਆ ਲੋਕ। ਫਿਰ ਤੁਸੀਂ ਨਾ ਉਹ ਕਾਫੀ ਲੇਟ ਹੋ ਜਾਂਦਾ ਜਦੋਂ ਤੱਕ ਉਹਨਾਂ ਨੂੰ ਇਹ ਪਤਾ ਲੱਗਦਾ ਬਈ ਹੁਣ ਸਾਡੀ ਫੀਲਿੰਗਸ ਇਸ ਤਰ੍ਹਾਂ ਦੀ ਆ। ਅਤੇ ਬਈ ਹੁਣ ਦੇਖ ਲਓ ਵੀ ਅਸੀਂ ਇਸ ਤਰ੍ਹਾਂ ਆਪਦੇ ਪੇਰੈਂਟਸ ਨਾਲ ਗੱਲ ਕਰਦੇ ਸੀਗੇ ਜਾਂ ਕਹਿੰਦੇ ਸੀਗੇ ਵੀ ਸਾਡਾ ਵੀ ਚਾਅ ਹੈਗਾ ਬਹੁਤ, ਪਰ ਜੀਅ ਕਰਦਾ ਵਾ ਵੀ ਅਸੀਂ ਇਸ ਤਰ੍ਹਾਂ ਦੇ ਕੰਮ ਕਰੀਏ ਵੀ ਸਾਡੇ ਬੱਚੇ ਸਾਡੇ ਅਨੁਸ਼ ਅਨੁਕੂਲ ਅਤੇ ਅਨੁਸ਼ਾਸਨ ਵਿੱਚ ਰਹਿਣ। ਉਹ ਤਾਂ ਚਲੋ ਠੀਕ ਆ, ਬੱਚੇ ਨੂੰ ਆਪਣੇ ਡਿਸੀਜ਼ਨ ਆਪ ਬਣਾ ਲੈਣੇ ਚਾਹੀਦੇ ਆ, ਬਟ ਥੋੜ੍ਹਾ ਬਹੁਤਾ ਤਾਂ ਆਪਾਂ ਨੂੰ ਇੰਨਾ ਕੁ ਪਤਾ ਹੁੰਦਾ ਵੀ ਤੁਹਾਡੇ ਘਰ ਦੇ ਵਿੱਚ ਓਵਰ ਓਵਰ ਨਾ ਕਰੋ, ਪਰ ਰਾਈਟਸ ਜ਼ਰੂਰ ਹੋਣੇ ਚਾਹੀਦੇ ਬੱਚਿਆਂ ਕੋਲ ਵੀ ਉਹਨਾਂ ਨੇ ਕੀ ਕਰਨਾ ਵਾ, ਪੈਸਾ ਕਮਾਇਆ, ਇੰਜੋਏ ਵੀ ਕਰਨਾ, ਉਹੀ ਲਾਈਫ ਹੁੰਦੀ ਹੈ ਨਾ, ਇੰਜੋਏ ਵੀ ਕਰਨਾ ਚਾਹੀਦਾ ਵਾ, ਬਟ ਥੋੜ੍ਹਾ ਬਹੁਤਾ ਜਿਹੜੇ ਬੁੱਢਾ ਬੁੱਢੀ ਉਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਵਾ। ਅਤੇ ਇਹ ਉਹਨਾਂ ਦੀ ਸੋਚ ਆ, ਆਪਾਂ ਸਿਰਫ ਕਹਿ ਹੀ ਸਕਦੇ ਹੁੰਦੇ ਹਾਂ। ਅਤੇ ਪਹਿਲੀਆਂ ਦੇ ਵਿੱਚ ਤਾਂ ਹੁੰਦਾ ਸੀਗਾ ਵੀ ਬਾਪੂ ਛਿੱਤਰ ਵੀ ਲਾ ਲੈਂਦਾ ਸੀਗਾ। ਹੁਣ ਤੁਸੀਂ ਕੁਛ ਨਹੀਂ ਇਹੋ ਜਿਹਾ ਕੁਛ ਕਰ ਸਕਦੇ, ਤੁਹਾਡੇ ਹੱਥ ਹੱਥ ਵੱਸ ਕੁਛ ਨਹੀਂ ਹੈਗਾ। ਉਦੋਂ ਤੁਸੀਂ ਵਿਆਹ ਵਰਿਆ ਚਾਹੇ ਕੁਛ ਮਰਜ਼ੀ ਆ, ਅਤੇ ਉਦੋਂ ਹੀ ਅਗਲੇ ਪਤਾ ਹੁੰਦਾ ਸੀ, ਪਿਓ ਕਹਿੰਦਾ ਸੀ ਵੀ ਮੇਰਾ ਹੱਕ ਆ, ਮੈਂ ਤੇਰਾ ਪਿਓ ਆ, ਮੈਂ ਤੈਨੂੰ ਕਹਿ ਸਕਦਾ ਵਾਂ। ਪਰ ਅੱਜ ਕੱਲ੍ਹ ਦੇ ਟਾਈਮ ਵਿੱਚ ਮਾਂ ਪਿਓ ਜਿਹੜੇ ਉਹਨਾਂ ਕੋਲੇ ਇੱਥੇ ਬਾਹਰ ਤਾਂ ਬਿਲਕੁਲ ਹੀ ਰਾਈਟਸ ਹੈ ਨਹੀਂ ਗੇ, ਨਾ ਹੀ ਤੁਹਾਡਾ ਦਿਲ ਕਰਦਾ ਹੁੰਦਾ ਵੀ ਚਲੋ ਬੱਚੇ ਬਹੁਤ ਕਈ ਵਾਰੀ ਕਰ ਲੈ ਕਰਦੇ ਆ ਕੰਮ, ਸਹੀ ਡਿਸੀਜ਼ਨ ਲੈਂਦੇ ਆ, ਆਪਾਂ ਨੂੰ ਬਹੁਤਾ ਨਹੀਂ ਇਨਵੋਲਵ ਹੋਣਾ ਚਾਹੀਦਾ, ਪਰ ਕਿਤੇ ਕਿਤੇ ਥੋੜ੍ਹਾ ਜਿਹਾ ਹੁੰਦਾ ਵਾ ਬਈ ਕਈ ਉਹਨਾਂ ਤੋਂ ਨਹੀਂ ਵੀ ਠੀਕ ਹੁੰਦੇ। ਉਹ ਮੇਰਾ ਪੁਆਇੰਟ ਉਹ ਆ ਵੀ ਉੱਥੇ ਕਿ ਜੇ ਉਹਨਾਂ ਨੂੰ ਮਾੜੀ ਮੋਟੀ ਆਪਦੇ ਪੇਰੈਂਟਸ ਨਾਲ ਡਿਸਕਸ਼ਨ ਕਰ ਲੈਣੀ ਚਾਹੀਦੀ ਆ। ਅਤੇ ਚਲੋ ਜੀ, ਠੀਕ ਆ ਫਿਰ, ਇਹ ਸੀਗੀ ਮਾਪਿਆਂ ਦੀ ਸਟੋਰੀ। ਸਤਿ ਸ਼੍ਰੀ ਅਕਾਲ।